ਲਓ ਜੀ ਬਾਈ, ਨਾਨਕੇ ਸਮਾਨ ਲੈ ਕੇ ਆਏ ਟਰੰਕ ਭਰ ਕੇ, ਪਹਿਲੀ ਵਾਰ ਦੇਖਿਆ ਹੈ।
ਹਾਂ, ਵਧੀਆ ਵਿਆਹ ਹੋ ਗਿਆ ਬਾਈ।
ਵਧੀਆ ਵਿਆਹ ਹੋ ਗਿਆ। ਜਿਵੇਂ ਇੰਨੇ ਲੋਕ ਦੇਖੇ, ਜੀ ਕਰਿਆ ਵਿਆਹ ਨੂੰ।
ਹੈ? ਨਹੀਂ ਨਹੀਂ ਬਾਈ, ਮੇਰਾ ਵਿਆਹ ਦਾ ਮੈਂ ਮਨ ਨਹੀਂ।
ਕੀੜਾ ਨਹੀਂ ਹੈਗਾ? ਕੀੜਾ ਕਿੱਥੇ ਗਿਆ?
ਕੀੜਾ ਆਪਣਾ ਮਰ ਗਿਆ।
ਦਿਮਾਗ ਦਾ
ਬਾਈ ਜਵਾਨੀ 'ਚ ਹੁੰਦਾ, ਹੁਣ ਨਹੀਂ ਹੁਣ।
ਹਾਂਜੀ, ਦੇਖੋ ਸਾਹਮਣੇ ਭਾਈ, ਸਾਹਮਣੇ ਸਾਹਮਣੇ ਦੇਖੋ।
ਲਓ ਜੀ ਬਾਈ, ਨਾਨਕੇ ਆ ਗਏ। ਕਹਿੰਦੇ 3 ਵਜੇ ਤੁਰੇ ਵੇ ਤੇ ਹਾਂ ਹੁਣ ਪਹੁੰਚੇ।
ਹੁਣ ਪਹੁੰਚੇ।
ਕਿੰਨੇ ਵੱਜ ਗਏ?
7 ਵੱਜ ਗਏ।
7 ਵਜੇ ਪਹੁੰਚੇ ਐ। ਨਾਨਕੇ ਆ ਗਏ। ਲਓ ਜੀ ਬਾਈ, ਨਾਨਕੇ ਸਮਾਨ ਲੈ ਕੇ ਆਏ ਟਰੰਕ ਭਰ ਕੇ, ਪਹਿਲੀ ਵਾਰ ਦੇਖਿਆ ਹੈ। ਗਰੁੱਪ ਬਣਾ ਕੇ ਬਹਿ ਗਏ ਬਾਈ ਸਾਰੇ ਜਾਣੇ।
ਪਹਿਲੀ ਵਾਰ ਦੇਖਿਆ ਇਹਨਾਂ ਰਿਵਾਜ, ਪਹਿਲੀ ਵਾਰ ਦੇਖਿਆ।
ਹੈਂ, ਪਹਿਲੀ ਵਾਰ ਦੇਖਿਆ? ਮੈਂ ਤਾਂ ਆਪ ਪਹਿਲੀ ਵਾਰ ਦੇਖਿਆ। ਕਹਿੰਦੇ ਵਿਆਹ ਵਾਲਾ ਮੁੰਡਾ ਕਿੱਥੇ ਆ?
ਵਿਆਹ ਵਾਲਾ ਮੁੰਡਾ
ਅੰਦਰ ਵੜ ਗਿਆ। ਸਾਹਮਣੇ। ਹਾਂ, ਸਮਾਨ ਮਿਲ ਗਿਆ ਗਾਮੇ ਨੂੰ।
ਮਿਲ ਗਿਆ ਬਾਈ।
ਲਓ ਜੀ ਬਾਈ, ਟਰੰਕ ਖੁੱਲ ਗਿਆ। ਲੈ ਵੀ ਕਹਿੰਦੇ ਗਾਮੇ ਦੇ ਬਾਪੂ ਨੇ ਦੁੱਧ ਵੀ ਚੋ ਲਿਆ। ਡੈਰੀ ਚੱਲਿਆ ਬਾਈ?
ਤਾਂ ਬਾਈ ਪਾਣ ਚੱਲਿਆ, ਬਾਨਾਂ ਨੂੰ ਪਾਣ ਚੱਲਿਆ।
ਅੱਛਾ।
ਹਾਂਜੀ, ਦੇਖੀ ਬਾਈ, ਡੁੱਲ ਵੀ ਨਾ ਜਾਵੇ ਹੁਣ। ਰਾਹੁਲ ਆਇਓ ਯਾਰ, ਹੱਥ ਪਾਇਓ ਮਾੜਾ ਜਿਹਾ।
ਆਹ ਬੈਠਾ ਮੁੰਡਾ ਵਿਆਹ ਵਾਲਾ। ਕਹਿੰਦੇ ਕਿੱਥੇ ਆ ਗਏ?
ਕਹਿੰਦੇ ਬਾਈ ਫੂਲ ਪਿੰਡ ਆ ਗਏ।
ਕਹਿੰਦੇ ਫੂਲ ਪਿੰਡ ਵਿਆਹ ਚ ਆ ਗਏ ਭਾਈ, ਨਾਨਕੇ ਆਏ ਆ। ਏਕਾ ਬਹੁਤ ਆਉਣੇ ਆ, ਇਕੱਠੇ ਹੋ ਗਏ।
ਸਾਰੇ ਬਾਈ ਐ ਪੂਰਾ ਸਾਰੇ ਆਏ ਹਨਾ।
ਨਹੀਂ, ਸਾਡੇ ਵਾਲੇ ਦਾ ਢੋਲ ਜਿਹਾ ਖੜਕਾ ਕੇ ਕੰਮ ਖਤਮ ਕਰ ਦਿੰਦੇ ਛੇਤੀ।
ਆਪਣੇ ਮੈਂ ਕਹਿੰਦਾ 15 ਕੁ ਮਿੰਟ ਦਾ ਕੰਮ ਹੈ ਬਸ ਨਾ।
ਹਾਂ, ਉਰੇ ਦਾ ਬਾਈ ਘੰਟਾ ਹੋ ਗਿਆ ਟਰੰਕ ਖੋਲੇ, ਟਰੰਕ 'ਚ ਟਾਈਮ ਘੰਟਾ ਲੱਗ ਗਿਆ।
ਬਾਈ ਟਰੰਕ 'ਚ ਪਤਾ ਨਹੀਂ ਕਿਆ ਭਰ ਕੇ ਲੈ ਕੇ ਆਏ ਆ, ਕੱਪੜੇ ਉਹ ਨਿਕਲ ਹੀ ਜਾਂਦੇ ਆ, ਕੱਪੜੇ ਉਹ ਨਿਕਲ ਹੀ ਜਾਂਦੇ ਆ।
ਕਹਿੰਦੇ ਮਾਲ ਲੈ ਕੇ ਆਏ ਆ ਮਾਲ, ਕੱਪੜੇ ਬਾਈ ਹੁਣ ਇਹਦਾ ਤਾਂ ਰਿਵਾਜ ਆ ਵੀ ਹਰੇਕ ਨੂੰ ਦੇਣੇ ਆ।
ਹਾਂ, ਰਿਵਾਜ ਆ ਬਾਈ ਇਹਨਾਂ ਦਾ।
ਬਾਕੀ ਵਿਆਹ ਵਾਲਾ ਮੁੰਡਾ ਹਲੇ ਬੈਠਾ ਗੁੰਮ ਜਾ, ਉਹਨੂੰ ਛੇੜਦਾ ਨਹੀਂ।
ਬੈਠਾ ਉਹਨੂੰ ਛੇੜਨਾ ਬਾਈ, ਛੇੜਨਾ, ਟਾਈਮ ਆਊਗਾ।
ਟਾਈਮ ਆਏਗਾ। ਹੋਰ ਪੇਟ ਪੂਜਾ ਹੋ ਗਈ?
ਹੋਰ ਬਾਈ। ਨਹੀਂ ਯਾਰ, ਭੁੱਖ ਲੱਗੀ ਵੀ ਹੈ।
ਕੋਈ ਨਹੀਂ, ਤੈਨੂੰ ਵੀ ਰੋਟੀ ਖਿਲਾ ਦੇਣੀ।
ਰੋਟੀ ਖਾਣੀ ਬਣਦੀ ਆ ਹੁਣ ਤਾਂ, ਭੁੱਖ ਲੱਗੀ ਵੀ ਆ।
ਭੁੱਖ ਲੱਗੀ? ਕੋਈ ਨਹੀਂ, ਕੋਈ ਨਹੀਂ।
ਚੱਲ ਵਧੀਆ ਬਾਈ, ਵਿਆਹ ਲਿਆ ਮੈਨੂੰ ਘਰ ਕੀ ਦੀ ਸਬਜ਼ੀ ਬਣੀ ਵੀ ਦੀ।
ਕਿਹੜੇ ਕੀ ਆ ਕੇ ਰੋਟੀ ਖਾਣੀ ਪੈਣੀ ਤੀ, ਮੁੰਡੇ ਨੂੰ ਵਿਆਹ ਚ ਲੈ ਆਇਆ। ਆ ਫਰੰਟ ਕੈਮਰੇ ਕੇ ਬਣਾਈ ਆ ਬਾਈ ਵੀਡੀਓ, ਇਹ ਤੇ ਫਿਰ ਦੇਖ ਹੋਈ ਜਾਂਦਾ, ਬੈਕ ਗੱਲ ਵਧੀਆ ਬਣਦੀ ਨਾ।
ਬੈਗ ਨਾਲ ਫਿਰ ਆਪਾਂ ਨੂੰ ਪਤਾ ਨਹੀਂ ਲੱਗਦਾ।
ਚੱਲ ਵੀ ਚੱਲ, ਪਿੰਡ ਵੱਲ ਚੱਲੇ। ਹਾਂ, ਆਉਣੇ ਚੁੱਲ੍ਹੇ ਤਾਂ ਨਹੀਂ ਬਲਣੇ। ਚੱਲ ਚੱਲੀਏ।
ਵਿਆਹ ਵਾਲਾ ਮੁੰਡਾ ਦੇਖ ਲਓ ਬਾਈ।
ਲਓ ਜੀ, ਵਿਆਹ ਵਾਲਾ ਮੁੰਡਾ ਹੁਣ ਮਿਲਿਆ ਚੰਗੀ ਤਰ੍ਹਾਂ। ਬਾਈ ਗਾਮੇ, ਬਹੁਤ ਮੁਬਾਰਕਾਂ ਤੈਨੂੰ, ਰੱਬ ਤਰੱਕੀਆਂ ਦਵੇ ਕਿ ਨਹੀਂ ਬਾਈ। ਗਾਮੇ ਬਾਹਲਾ ਨਜ਼ਾਰਾ ਆਇਆ ਤੇਰੇ ਵਿਆਹ 'ਚ ਬਾਈ, ਭੰਗੜਾ ਵੀ ਪਾਇਆ ਲੈ, ਭਾਜੀ ਵੀ ਨਾਲ ਦੀ ਨਾਲੇ।
ਲੈ ਭਾਈ, ਭਾਜੀ ਵੀ ਨਾਲ ਦੇ ਨਾਲ ਆ ਗਈ।
ਸ਼ਗਨ ਹਾਜ਼ਰ ਹਾਂ,
ਹਾਜ਼ਰ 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 ਹੋ ਗਈ ਹਾਜ਼ਰ।
ਆਏ ਫੋਟੋ ਖਿੱਚ।
ਉਹ ਖਿੱਚ ਲਈ। ਗਾਮੇ ਬਾਈ, ਕੱਲ੍ਹ ਨੂੰ ਕਿੰਨੇ ਵਜੇ? ਬਸ ਠੀਕ ਹੈ, 9 ਵਜੇ।
ਬਾਈ ਇਹਨੂੰ ਵੀ ਲੈ।
ਆ ਗਿਆ, ਆ ਗਿਆ, ਭਾਜੀ ਮਿਲ ਗਈ। ਬਾਈ ਸਾਰੇ ਵੀਰਾਂ ਨੂੰ ਨਿੰਮਾ ਵੀਰ ਕਹਿੰਦੇ ਵਿਆਹ ਆ ਗਿਆ,
ਸਤਿ ਸ੍ਰੀ ਅਕਾਲ ਜੀ ਸਾਰੇ ਵੀ। ਦੋਸਤ ਦਾ ਵਿਆਹ ਏ, ਦੋਸਤ ਦਾ।
ਕਹਿੰਦੇ ਨਵੰਬਰ ਮਹੀਨਾ, ਨਵੰਬਰ ਮਹੀਨੇ 'ਚ ਵਿਆਹ ਆ ਗਿਆ।
ਨਵੰਬਰ 10 ਤਰੀਕ ਦਾ ਹੈ।
ਅੱਜ ਪਕੌੜਿਆਂ 'ਚ ਹੱਥ ਹੈਗਾ ਸਾਡਾ।
ਮੈਂ ਤਾਂ ਬਾਈ ਕਈ ਦਿਨ ਦਾ ਖਾਣਾ।
ਨਿੰਮਾ ਬਾਈ ਕੱਲ ਮੇਲ ਵਾਲੇ ਨਿੰਮੇ ਤੇ ਜਾ ਨਹੀਂ ਹੋਇਆ, ਇਹ ਕਿਤੇ ਹੋਰ ਪਾਸੇ ਵਿਆਹ ਗਿਆ ਉਹ ਤਾਂ, ਤੇ ਮੈਂ ਔਰ ਅਮਨ ਜਾਏ ਤੇ ਉਹ ਵੀ ਵੀਡੀਓ ਦੇ ਵਿੱਚ ਪਾ ਦੂਗੇ।
ਹੂੰ
ਤੇ ਅੱਜ ਫਿਰ ਅਸੀਂ ਫੂਲ ਪਿੰਡੇ ਜਾਣਾ, ਗਾਮੇ ਨੂੰ ਕਿਹਾ ਤਾਂ ਉਹ ਕਹਿੰਦਾ ਵੀ ਮੇਰੇ ਕੋਲ ਤੇ ਹੋ ਕੇ ਇਕੱਠੇ ਹੀ ਚੱਲੂਗੇ।
ਹੂੰ
ਨਿੰਮਾ ਨਹਾ ਕੇ ਬਾਈ ਤਿਆਰ ਹੋ ਕੇ ਆ ਗਿਆ।
ਗੱਡੀ ਅਸੀਂ ਹੁਣ ਕੱਢਣੀ ਆ।
ਹੂੰ।
ਨਹੀਂ, ਮੈਂ ਟਾਈਮ ਤਾਂ ਕੁਛ ਨਹੀਂ ਲੱਗਣਾ ਫੂਲ ਜਾਣ ਨੂੰ।
ਨਾ ਫੋਨ ਨੂੰ ਤਾਂ ਨਹੀਂ, ਜੇ ਜਿੱਥੇ ਜਾਣੀ ਹੈ ਬਰਾਤ ਉੱਥੇ ਟਾਈਮ ਲੱਗਣਾ।
ਉੱਥੇ ਤਾਂ ਉਰੇ ਗਾਮੇ ਕੋਲ ਤਾਂ 10 ਮਿੰਟ ਲੱਗਣੇ ਆ ਕਿ ਨਹੀਂ?
ਹਾਂ ਹਾਂ, ਇੱਥੇ ਤਾਂ ਘੱਟ। ਹਾਂ, 10-20 ਮਿੰਟ ਲੱਗਣੇ ਆ।
ਕਿਉਂਕਿ ਬਾਈ ਜਾਰੀ ਸਾਡੀ ਪੱਕੀ ਆ, ਬੰਦਾ ਘੈਂਟ ਸਾਡਾ ਉਹ, ਕਿ ਨਹੀਂ?
ਹਾਂ, ਹੋਰ ਹੋਰ।
ਤੇ ਬਾਕੀ ਤੁਹਾਨੂੰ ਦਿਖਾਉਂਦੇ ਵੀ ਕਿਆ ਸਿਸਟਮ ਆ। ਹੁਣ ਜਾਣਾ ਪੈਣਾ ਹੈ।
ਹੂੰ, ਜਾਣਾ ਪੈਣਾ ਬਾਈ।
ਨਹੀਂ ਮੈਂ ਇੱਕ ਹੋਰ ਤੇ ਚੱਕਣੀ ਪੈਣੀ ਹੈ ਕਿ ਨਹੀਂ?
ਕੋਈ ਨਹੀਂ, ਚੱਕ ਦਿੰਦੇ ਆ। ਹੂੰ, ਹੋਰ ਹੋਰ।
ਕੱਢੀਏ ਫਿਰ। ਚਲੋ ਜੀ, ਮਿਲਦੇ ਆ ਬਾਈ ਤੁਹਾਨੂੰ ਹੁਣ, ਦਿਖਾਉਂਦੇ ਵੀ ਕਿੱਦਾਂ punjab 'ਚ ਕਿੱਦਾਂ ਸਿਸਟਮ ਚੱਲਦਾ ਵਿਆਹਾਂ ਦਾ। ਹਾਂ ਬਸ ਬਸ ਠੀਕ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ, ਕਹਿੰਦੇ ਸਲਫ ਮਾਰਦੀ ਬਾਈ ਪਹਿਲੀ। ਥੋੜਾ ਟਾਈਮ ਹੁਣ ਸਟਾਰਟ ਖੜੂੰਗੀ, ਫਿਰ ਚੱਲਦੇ ਜੀ। ਲਓ ਜੀ ਬਾਈ, ਤੁਰ ਪਏ ਪਿੰਡ ਮਾਤੇ। ਲਓ ਜੀ ਬਾਈ, ਪਹੁੰਚ ਗਏ ਗਾਮੇ ਵੀਰ ਕੋਲ। ਗਾਮੇ ਅੱਜ ਟੌਰ ਪੂਰੀ ਹੈ।
ਟੌਰ ਟੌਰ ਕੱਢਣੀ ਪੈਂਦੀ ਬਾਈ।
ਹੈਂ, ਅੱਜ ਵੱਟ ਕੱਢਤੇ। ਬੰਦੇ ਪਹੁੰਚ ਗਏ ਬਾਈ ਗਰੁੱਪ ਵਾਲੇ। ਟਾਈਮ ਆ ਗਿਆ
ਇਹਦਾ ਇਹਦਾ ਵੀ ਟਾਈਮ ਆਊਗਾ।
ਗਾਮੇ ਦਾ, ਟਾਈਮ ਆ ਗਿਆ ਬਾਈ ਵਿਆਹ ਵਾਲਾ। ਗਾਮੇ ਵੀਰ ਦਾ ਭਾਈ ਵੀ ਆ ਗਿਆ। ਨਹੀਂ ਮੈਂ ਮਿਲਿਆ ਵੀਰ ਨੂੰ ਬਾਈ।
ਹਾਂ ਹਾਂ।
ਠੀਕ ਹੈ, ਠੀਕ ਹੈ, ਚਾਹੀਦੇ ਆ। ਗਾਮੇ ਗੱਲ ਸੁਣ ਲੈ, ਰੋਟੀ ਰੋਟੀ ਖਾ ਜੀ,
ਖਾ ਲਈ ਰੋਟੀ।
ਕਿਤੇ ਉੱਥੇ ਗਏ ਭੁੱਖ ਲੱਗ ਗਈ।
ਨਹੀਂ ਨਹੀਂ, ਭੁੱਖਾ ਨਹੀਂ ਰਹਿੰਦਾ ਯਾਰ।
ਹਾਂ ਹਾਂ,
ਹਾਂ, ਇਹ ਭੁੱਖਾ ਰਹਿੰਦਾ।
ਆਇਆ ਤਾਂ ਮੈਂ 2 ਕੁ ਦਿਨ ਭੁੱਖਾ ਰਹਿ ਸਕਦਾ।
ਰੋਟੀ ਨਹੀਂ ਖਾਣੀ, ਦੁੱਧ ਪੀ ਦੁੱਧ ਬਣਾ ਲੈਣਾ।
ਦੁੱਧ ਵੀ ਲਿਆ, ਵਾਹ, ਠੀਕ ਹੈ ਠੀਕ ਹੈ। ਲਓ ਜੀ ਬਾਈ, ਗਾਮੇ ਦਾ ਬ੍ਰਦਰ, ਵਿਆਹ ਵਾਲੇ ਮੁੰਡੇ ਦਾ ਭਾਈ।
ਬਸ ਇੱਧਰ ਦੇਖਿਓ ਸਾਹਮਣੇ, ਮਾਤਾ ਸਾਹਮਣੇ ਦੇਖਿਓ ਤੁਸੀਂ ਵੀ। ਹਾਂਜੀ, ਇੱਧਰ। ਚਲੋ ਓਕੇ।
ਮੈਨੂੰ ਗੋਡੇ ਗੋਡੇ ਚਾ ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ ਮੇਰੇ ਭਾਈ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ, ਨੀ ਮੈਂ ਨੱਚੀ ਜਾਵਾਂ ਪੂਰਾ ਪੱਕੀ ਜਾਵਾਂ, ਨੀ ਮੈਂ ਨੱਚੀ ਜਾਵਾਂ ਪੂਰਾ ਪੱਕੀ ਜਾਵਾਂ।
ਲਓ ਜੀ ਬਾਈ, ਫੁੱਲਾਂ ਵਾਲੀ ਗੱਡੀ ਜਾ ਰਹੀ ਹੈ। ਆਨੇ ਮੈਂ ਕਿਵੇਂ ਰਿਹਾ?
ਵਧੀਆ ਵਧੀਆ।
ਆ ਮੈਸਾਂ ਨੇ ਬਹੁਤ ਤੰਗ ਕਰ ਲਏ ਇਹਨਾਂ ਨੇ, ਤਿੰਨ ਚਾਰ ਵਾਰ ਟ੍ਰੈਫਿਕ ਮਿਲੀ ਟ੍ਰੈਫਿਕ ਕਹਿੰਦੇ ਕੰਮਾਂ ਕਹਿੰਦੇ ਗੱਡੀ ਮੂਹਰੇ ਵਾਲੀ ਚਾਹਨੇ ਮੈਂ।
ਇਹਨਾਂ ਦੀ ਟ੍ਰੈਫਿਕ ਹੋ ਗਈ ਗੱਲ।
ਹਾਂ, ਆਉਣੇ ਵਾਲਾ ਸਹੁਰੇ ਦਾ ਪਿੰਡ, ਸਹੁਰੇ ਦਾ ਪਿੰਡ ਆਉਣੇ ਵਾਲਾ
ਵਧੀਆ। ਹੈਂ? ਹਾਲੇ ਕੋਈ ਪਤਾ ਨਹੀਂ ਬਾਈ ਆਉਣਾ ਕਿ ਨਹੀਂ ਕਰਦੇ ਕਰਦੇ।
ਹਲੇ ਦੂਰ ਹੈ, ਕਹੀ ਜਾਂਦੇ ਨੇੜੇ ਹੀ ਹੈ।
ਹਾਂ, 2 ਕਿਲੋਮੀਟਰ ਕਹੀ ਜਾਂਦੇ ਘੜੀ ਦਾ 2 ਕਿਲੋਮੀਟਰ।
ਬਾਈ ਸਾਡੇ ਕੇ ਬੰਦੇ ਕੈਮਰੇ ਵਾਲੇ
ਹੈਂ?
ਹਾਂ,
ਬਸ 2 ਕਿਲੋਮੀਟਰ ਕਹੀ ਜਾਂਦੇ ਆ, ਹਾਲੇ 2 ਕਿਲੋਮੀਟਰ ਆਏ ਨਹੀਂ।
ਉਹ ਸੱਚ ਥੋੜੋ ਦੱਸੀ ਦਾ ਕਹਿੰਦੇ, ਫੇਰ ਤਾਂ ਤੁਸੀਂ ਆਉਣਾ ਹੀ ਨਹੀਂ ਤਾਂ ਹੈਗਾ। ਉਹ ਬੀਮਾ ਕਰਾ ਲਿਆ ਭੈਣ ਚੋਦ ਦਾ, ਤੁਹਾਡੇ ਕੋਲ ਕੋਈ ਕਾਰਵਾਈ ਨਹੀਂ ਹੈਗੀ, ਸੜਕਾਂ 'ਤੇ ਲੈ ਕੇ ਤੁਰੇ ਰਹਿੰਦੇ ਭੈਣ। ਲਓ ਜੀ ਬਾਈ ਪਹੁੰਚ ਗਏ। ਬਾਈ ਜੀ ਘਬਰਾਹਟ ਤਾਂ ਨਹੀਂ ਹੁੰਦੀ? ਘਬਰਾਹਟ ਤਾਂ ਨਹੀਂ ਹੁੰਦੀ? ਕੰਮ ਟੁੱਟੇ ਰੋਡ ਨੂੰ ਪਾ ਲਿਆ ਤੁਸੀਂ। ਉਹ ਤੇਰਾ ਭਲਾ ਹੋ ਜਾਵੇ ਬਾਈ, ਮੁੰਡਾ ਵੀ ਪਹਿਲੀ ਵਾਰ ਆਇਆ। ਨਿੰਮਾ ਬਾਈ ਗੱਡੀ 'ਚ ਬੈਠਾ ਇੱਧਰ, ਗੱਡੀਆਂ ਫੁੱਲ ਸਾਫ਼ ਤੀਆਂ ਜਾਂ ਘਰ ਤੇ ਆਈਆਂ। ਉਹ ਨਿੰਮੇ ਕਿੱਦੇ ਕੈਮਰੇ ਵਾਲੇ ਕੇ ਬੰਨਤਾ ਗੱਡੇ ਕੱਟਾ ਹੈ।
ਚੱਲ ਕੋਈ ਨਹੀਂ, ਇਹ ਵੀ ਕੋਈ ਟਾਈਮ ਹੈ। ਹੋ 1 ਵੱਜ ਗਿਆ ਬਾਈ, 1 ਵੱਜ ਕੇ 3 ਮਿੰਟ ਹੋ ਗਏ।
ਨਿੰਮੇ ਪਹੁੰਚ ਗਏ, 1 ਵੱਜ ਗਿਆ। ਆਨੰਦ ਕਾਰਜ ਹੋਣੇ ਹਲੇ,
ਐਨੇ ਵਿੱਚ ਤਾਂ ਬੰਦਾ ਆਨੰਦ ਕਾਰਜ ਕਰਕੇ ਆਪਣਾ ਕੰਮ ਨਿਬੇੜ ਦਿੰਦਾ ਹੈ।
ਥੱਕ ਗਏ ਨਿੰਮੇ ਨਾ ਯਾਰ, ਥੱਕ ਗਏ।
ਰਾਜ ਪਹਿਲੇ ਤੇ ਇੰਨਾ ਦੂਰ ਆ ਬਾਈ।
ਰਾਜਪੁਰ ਕਿੰਨਾ ਹੀ ਦੂਰ ਹੈ ਬਾਈ। ਬਾਈ
ਭਾਜੀ ਮਾੜਾ ਭਾਈ ਚੰਗੀ ਤਰ੍ਹਾਂ ਬਾਹਰ ਨਿਕਲ ਗਿਆ।
ਹਾਂ, ਲੱਤ ਥੱਲੇ ਲਾ ਮਾੜੀ ਜੀ।
ਤਾਂ ਥੱਲੇ ਲਾ ਲੈ ਪੈਰ।
ਹਾਂ ਲੱਗ ਗਈ।
ਹਾਂਜੀ, ਦੇਖਿਓ ਭਾਜੀ ਮਾੜੇ ਜਿਹਾ।
ਹੁਣ ਲਾ ਲਾ ਕੇ ਮੋੜ ਕੇ ਲੱਗਣੀ ਨਹੀਂ।
ਹਾਂ
ਹਾਂਜੀ, ਹੁਣ ਦੇਖਿਓ ਇੱਧਰ।
ਹੁਣੇ ਮੌਕਾ ਜਿਹੜੇ ਲੱਤਾਂ ਲਾਉਣੀਆਂ ਲਾ ਲਾ, ਫੇਰ ਨਹੀਂ ਲੱਗਣੀ ਹੈਗੀ ਆ।
ਹਾਂ, ਲਾ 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 ਲਾ, ਸਾਨੂੰ ਪਤਾ ਹੀ ਆ।
ਆ ਜਾ ਆ ਜਾ।
ਭਾਈ ਦੇਖਿਓ ਇੱਧਰ।
ਦੱਬਦੇ ਬਾਈ ਕਿਤੇ ਘੇਰ ਘੇਰ ਫੋਟੋ ਖਿੱਚਦੇ ਆ। ਰਮਾਲਾ ਵਿਹਲਾ ਹੋ ਗਿਆ ਹੁਣ, ਹੁਣ ਪੁੱਛ ਘਟ ਜਾਣੀ ਇਹਦੀ।
ਨਾ ਖੜ।
ਹਾਂ।
ਚੱਲ ਭਾਈ ਕੰਮ ਆ। ਵਾਹ। ਲਓ ਜੀ ਬਾਈ, Jatt ਦੇ ਲੈ ਜਾ ਰਹੇ ਆ, ਕਹਿੰਦੇ ਏਸੀ ਲਾਈ ਗੱਡੀ 'ਚ ਬੈਠਾ, ਕਹਿੰਦਾ ਮੈਂ ਨਹੀਂ ਜਾਣਾ ਕਿਤੇ।
ਉਹ ਯਾਰ ਬਾਈ ਇੱਕ ਤਾਂ ਊਂ ਇੱਕ ਵੱਜ ਗਿਆ, ਕਾਂਡ ਤੇ ਪਏ ਆ।
ਤੇ ਮੈਂ ਕਿੱਧਰ ਜਾਣਾ ਆਪਾਂ ਨੂੰ?
ਹੁਣ ਦੇਖਦੇ ਆ ਕਿੱਧਰ ਜਾਂਦੇ ਆ, ਕਿੱਧਰ ਲਿਜਾਂਦੇ ਆ।
ਇਹ ਤਾਂ ਕਹਿੰਦੇ ਵੀ ਤੁਸੀਂ ਦੂਜੀ ਸਾਈਡ ਜਾਓ। ਹੁਣ ਆਪਾਂ ਨੂੰ ਪਤਾ ਨਹੀਂ ਹੈਗਾ। ਮੈਂ ਕਹਿੰਦਾ ਆਪਾਂ ਗੱਡੀ ਘੁਮਾ ਲਈਏ, ਪਤਾ ਲੱਗ ਜੂਗਾ ਨਾ।
ਘੁਮਾਉਣੇ ਇਹਨਾਂ ਦੇ ਨਾਲੇ ਜਾਣਾ ਪੈਣਾ ਆਪਾਂ ਵੀ, ਕੱਲ ਆਪਾਂ ਦੋ ਜਣੇ ਆ, ਆਪਾਂ ਨੂੰ ਕਿਆ ਪਤਾ ਅਗਲੇ ਕਿੱਥੇ।
ਹਾਂ ਨਾ ਨਾ, ਆਪਾਂ ਚੱਲਦੇ ਆ, ਟੈਂਟ ਬਾਹਰਲੀ ਸਾਈਡ ਹੈ। ਆਨੰਦ ਕਾਰਜ ਉਰੇ ਹੋਣੇ ਆ, ਤੈਨੂੰ ਉਹੀ ਕਹਿੰਦਾ ਏ।
ਅੱਛਾ ਚੱਲ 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 ਫੇਰ ਘੁਮਾ ਲਾ ਫਿਰ ਗੱਡੀ।
ਕਹਿੰਦੇ ਚੂਹੇ ਹਾਕਾ ਮਾਰਦੇ, ਤੇ ਮਾਰਦੇ ਆ
ਬਾਈ ਦੇਖਾ ਰਾਤ ਦਾ ਹੀ ਕੁਛ ਨਹੀਂ ਖਾਧਾ ਹੋਇਆ।
ਚੂਹੇ ਹਾਕਾ ਮਾਰਦੇ।
ਹੋਰ ਅਸੀਂ ਤਾਂ ਘਰਾਂ ਕੁਛ ਖਾ ਕੇ ਵੀ ਨਹੀਂ ਆਏ।
ਕਹਿੰਦਾ ਮੋਟੇ ਚੂਹੇ ਹਾਕਾ ਮਾਰਦੇ ਆ, ਕਹਿੰਦਾ ਟੈਂਟ ਕੱਲੀ ਨੂੰ ਚਾਲੇ ਪਾ ਦੋ ਹਰੇ ਵੇ।
ਚੱਲ ਕੋਈ ਨੀ। ਹੋਰ ਹੋਰ।
ਚਲਿਏ ਲੈ ਭਾਈ।
ਹੂੰ
ਨਹੀਂ ਮੈਂ ਪਿੱਛੇ ਹਲੇ ਹਵਾ ਘੱਟ ਲੱਗਦੀ ਹੋਣੀ, ਉਰੇ ਹਵਾ ਪੂਰੀ ਲੱਗਦੀ ਹੈ ਕਿ ਨਹੀਂ?
ਹੂੰ। ਹਾਂ।
ਚਲੋ ਜੀ, ਦਿਖਾਉਂਦੇ ਹੁਣ ਤੁਹਾਨੂੰ ਜਿੱਦਾਂ ਟੈਂਟ ਲੱਗਿਆ ਪਿਆ ਉਧਰ, ਤੇ ਬਣੇ ਰਹੋ ਵੀਡੀਓ ਦੇ ਨਾਲ।
ਚਲੋ ਭਾਈ, ਉੱਥੇ ਖੜੋ, ਇੱਥੇ ਖੜੋ ਸਾਹਮਣੇ। ਭਾਈ ਨਾਲ ਹੋ ਜਾਓ, ਨਾਲ।
ਕੋਈ ਨਹੀਂ, ਕੋਈ
ਭਾਜੀ ਨਾਲ ਹੋਵੋ, ਨਾਲ।
ਬਹੁਤ ਪੈਸੇ ਜੀ ਕੰਮ ਇਹਦੇ, ਜਿੰਨੇ ਮਰਜ਼ੀ ਲੈ ਲਓ।
ਹਾਂ, ਐ ਵੈਲਡਿੰਗ ਹੋਈ ਕਰੀ ਵੀ।
ਹਾਂਜੀ, ਕਰਾਓ ਪਹਿਲਾਂ ਮੂੰਹ ਮਿੱਠਾ, ਮੂੰਹ ਮਿੱਠਾ ਕਰਾ ਦਿਓ। ਖਾ ਲਓ ਭਾਈ ਮਾੜਾ ਜਿਹਾ। ਇੱਧਰ ਫੇਸ ਤੇ ਲਾਗੇ ਕਰਿਓ, ਇੱਧਰ ਦੇਖਿਓ ਤੁਸੀਂ। ਹਾਂਜੀ, ਥੋੜਾ ਹੱਥ ਥੱਲੇ ਕਰੋ। ਹਾਂਜੀ, ਇੱਧਰ। ਹੁਣ ਤੁਸੀਂ ਖਵਾਇਓ ਹੁਣ। ਖਾ ਲਓ ਜੀ। ਹਾਂਜੀ, ਇੱਧਰ ਫੇਸ ਦੇ ਲਾਗੇ ਕਰੋ, ਇੱਧਰ ਦੇਖਿਓ, ਇੱਧਰ ਭਾਜੀ। ਥੱਲੇ ਰੱਖ ਲਓ ਭਾਈ, ਇਹ ਦੋਨੇ ਹੱਥ ਨਾਲ ਫੜੋ, ਥੋੜਾ ਨਾਲ ਹੋ ਜਿਓ।
ਬਾਈ ਕਿੰਨੀ ਡਿਮਾਂਡ ਰੱਖੀ? 2100? 2100?
21,000।
ਉਹ ਨਾ ਨਾ, ਫੇਰ ਤਾਂ ਜ਼ਿਆਦਾ ਯਾਰ, 21,000 ਤਾਂ।
21 ਰੁਪਏ ਰੱਖ ਕੇ ਨਾ ਉੱਪਰ ਜ਼ੀਰੋ ਆਪੇ ਲਾ ਲਵੇ ਕਾਪੀ ਨੂੰ ਲੈ ਕੇ।
ਗਾਮੇ ਪੈਸੇ ਘਰ ਰਹਿ ਗਏ, ਪੈਸੇ ਘਰ ਰਹਿ ਗਏ। ਚੱਲ ਧਾਰ ਕਰ ਲੈ ਫਿਰ। ਉਹ ਬਹੁਤ ਹੈ, ਬਹੁਤ ਹੈ, ਬਹੁਤ ਹੈ ਭਾਈ, ਮੰਨਦੇ ਨਹੀਂ ਹੈਗੇ। ਉਹ ਗਾਮੇ ਕਾਰਡ ਪਾ ਕੇ ਲਿਆਉਣ ਦੇ, ਹੁਣ ਤਾਂ ਲੁੱਟਿਆ ਜਾਣਾ।
ਰੁਕੇ ਰਹੋ ਭਾਜੀ, ਰੁਕੇ ਰਹੋ ਇੱਥੇ ਥੋੜਾ। ਭਾਜੀ ਪਿੱਛੇ ਹੋਇਓ, ਇੱਧਰ ਦੇਖਿਓ ਤੁਸੀਂ ਵੀ।
ਇਧਰ
ਹਾਂਜੀ ਭਾਈ, ਸਾਹਮਣੇ ਕੱਢ ਦੋ ਭਾਜੀ।
ਹੈ। ਚੱਲ ਬਾਈ ਫਤਿਹ। ਜਿਵੇਂ ਕਿਆ ਹੋ ਗਿਆ, ਕਿੰਨੇ ਚ ਫੈਸਲਾ ਹੋਇਆ?
ਉਹਦਾ ਪਤਾ ਨਹੀਂ ਲੱਗੂਗਾ।
2100 ਚ। ਲਓ ਜੀ, ਕਹਿੰਦੇ ਵਿਆਹ ਵਾਲਾ ਮੁੰਡਾ ਨਿੰਮੇ ਨੂੰ ਮਿਲ ਗਿਆ। ਨਿੰਮੇ ਬਾਈ ਵੇਲਾ ਕਰ ਲਾ ਦਰਸ਼ਨ, ਪਾਲਾ ਜੱਫੀ ਹੁਣ।
ਉਹਦਾ ਦਰਸ਼ਨ ਯਾਰ, ਹੁੰਦਾ ਹੀ ਰਹਿੰਦਾ ਯਾਰ ਕੰਮ ਹੈ।
ਹਾਂ ਗਾਮੇ ਬਾਈ, ਆਨੰਦ ਕਾਰਜ ਹੋ ਗਏ ਫਿਰ ਨੂੰ ਫੇਰ ਤੇ ਮੁਬਾਰਕਾਂ। ਨਿੰਮੇ ਦੇ ਮੁਬਾਰਕਾਂ, ਵਧਾਈਆਂ।
ਬਾਈ ਤੈਨੂੰ ਵੀ।
ਹਾਂ ਠੀਕ ਨੇ, ਹੁਣ ਮੁੰਡੇ ਨੂੰ ਪਕੌੜੇ ਖਿਲਾਉਣੇ ਹੈ।
ਹਾਂ,
ਚਲੋ ਚਲੀਏ।
ਪਕੌੜੇ ਤਾਂ ਖਾ ਲੈਂਦੇ ਆ।
ਮਿਲ ਗਏ ਪਕੌੜੇ? ਮਿਲ ਗਏ, ਮਿਲ ਗਏ।
ਹਾਂਜੀ, ਦੇਖੋ ਸਾਹਮਣੇ ਭਾਈ, ਸਾਹਮਣੇ ਸਾਹਮਣੇ ਦੇਖਿਓ।
ਲਓ ਜੀ, ਕਹਿੰਦੇ ਦੁਬਾਰਾ ਤੋਂ ਫੇਰ ਗੱਡੀ ਜਾ ਕੇ ਲੈ, ਕਿਆ ਹੋ ਗਿਆ?
ਬਈ ਹੁਣ ਤਾਂ ਨੀਂਦ ਆਉਂਦੀ ਹੈ, ਮੈਂ ਤਾਂ ਪੈਣ ਲੱਗਿਆ ਏ।
ਕਹਿੰਦੇ ਪਕੌੜੇ ਚੜ ਗਏ।
ਪਕੌੜੇ ਹਾਜ਼ਮ ਨਹੀਂ ਹੋ ਰਹੇ। ਇੱਕ ਵਾਰ ਡੇਢ ਨਾ 2 ਵਜੇ ਪਕੌੜੇ ਖਾਦੇ ਆ।
ਤੇ ਹੁਣ ਬਾਈ ਲੱਗੇ ਪੈਸੇ ਪੈਣ।
ਹਾਂ,
ਗਾਮੇ ਵੀਰ ਦੀਆਂ ਫੋਟੋਆਂ ਹੋ ਗਈਆਂ, ਫੋਟੋ ਸ਼ੂਟ ਉਹ ਵੀ।
ਪੈਸੇ ਪਾ ਕੇ ਆਪਣਾ ਆਰਾਮ ਕਰ ਲੈਣਾ। ਅੱਛਾ, ਉਹ ਕਹਿੰਦੇ ਭਾਈ 6-7 ਵਜੇ ਰੋਟੀ ਖਿਲਾਉਣੀ ਤੁਹਾਨੂੰ, ਫਿਰ ਆਪਣੇ ਘਰ ਨੂੰ ਜਾਓ।
ਜਿਵੇਂ ਕਿ ਗੱਡੀ ਚਾਬੀ ਮੈਨੂੰ ਦੇ ਜਾ। ਹਾਂ, ਜਿਵੇਂ ਗੱਲ ਸੁਣ, ਤੈਨੂੰ ਚਾਬੀ ਮੈਂ ਗੱਡੀ ਦੇ ਦੇਣੀ, ਤੂੰ ਆਪਣਾ ਵਿੱਚ ਟੌਰ ਕੇ ਪਿਆ ਰਹਿ।
ਹਾਂ, ਹੋਰ ਮੈਂ ਤਾਂ ਪੈ ਜਾਣਾ ਉਰੇ ਯਾਰ।
ਟੈਂਕੀ ਤੇਲ ਵਾਲੀ ਫੁੱਲ ਆ, ਗੱਡੀ ਬੰਦ ਨਹੀਂ ਕਰਨੀ ਤੇ।
ਪਹਿਲਾਂ ਨਾ ਬਗਾਮੇ ਨੂੰ ਪੈਸੇ ਪਾਇਆ ਜੀ।
ਹਾਂ, ਪਹਿਲਾ ਕੰਮ ਸ਼ਗਨ ਪਾਇਆ ਹੀ ਏ ਬਾਈ ਕਿ ਨਹੀਂ?
ਹਾਂ, ਸ਼ਗਨ ਪਾਉਣਾ ਜ਼ਰੂਰੀ ਆ।
ਤੇ ਬਾਈ ਜੋੜੀ ਬਹੁਤ ਵਧੀਆ ਏ, ਸੋਹਣੀ ਲੱਗੀ ਨੇ ਮੇਰਾ।
ਹਾਂ, ਗਾਮੇ ਨੂੰ ਵੀ ਖਰਚਾ ਹੋਇਆ ਪਿਆ ਭਾਈ, ਪੂਰੇ ਹੋ ਜੂਗੇ ਅਗਲੇ ਦੇ।
ਨਹੀਂ, ਮੈਂ ਉਦਾਂ ਜੋੜੀ ਸੋਹਣੀ ਲੱਗੀ।
ਨਾ ਵਧੀਆ ਬਾਈ, ਵਿਚਾਰਿਆਂ ਦੇ ਦੋਹਾਂ ਦੀ ਬਣ ਗਈ ਜੋੜੀ ਆ।
ਰੱਬ ਨੇ ਬਣਾਈਆਂ ਜੋੜੀਆਂ ਵਧੀਆ ਬਾਈ।
ਹਾਂ ਨਾ ਹਾਂ
ਬਾਈ ਸਾਦੇ ਵਿਆਹ ਵਧੀਆ ਲੱਗਦੇ ਕਿ ਪੈਲਸ ਵਾਲੇ?
ਬਾਈ, ਆਹ ਸਾਦੇ ਵਿਆਹ ਵਧੀਆ ਲੱਗਦੇ ਆ ਮੈਂ।
ਸਾਦਾ ਵਿਆਹ ਵਧੀਆ ਲੱਗਦਾ ਪੈਲਸ ਵਾਲਾ?
ਉਹਦਾ ਸ਼ੋਰ ਸ਼ਰਾਬਾ ਯਾਰ ਚੰਗਾ ਨਹੀਂ ਲੱਗਦਾ, ਡੀਜੇ ਚੱਲਦੇ ਆ ਮਾਰੋ ਮਾਰ ਨਾ ਬਾਜ ਬੈਠੇ ਦੇਖੀ ਜਾਓ ਬੋਰ।
ਨਿੰਮਾ ਸਾਦੇ ਵਿਆਹ ਦਾ ਸ਼ੌਕੀਨ ਹੈ ਨਿੰਮੇ ਭਾਈ। ਕੱਲ ਮੈਨੂੰ ਬੰਦੇ ਨੇ ਕਿਹਾ, ਕਹਿੰਦਾ ਹੁਣ ਵਿਆਹ ਖਾਈ ਜਾਂਦੇ, ਆਪਣਾ ਵੀ ਖਿਲਾ ਲਓ ਕਿ ਇੱਕਣੀ ਮਰ ਜਾਣਾ,
ਹੂੰ। ਨਹੀਂ ਨਹੀਂ ਬਾਈ, ਸਾਡਾ ਵਿਆਹ ਅਸੀਂ ਕਰਾਉਣਾ ਹੀ ਨਹੀਂ।
ਇੱਕਣੀ ਮਰ ਜਾਣਾ।
ਹੋਰ ਹਾਂ, ਐਕਣੀ ਕਿਆ ਕਰਾਉਣਾ ਵਿਆਹ ਵੀ ਬਾਈ, ਅਸੀਂ ਲੋਕਾਂ ਦੇ ਵਿਆਹ ਦੇਖਣੇ ਆ, ਲੋਕਾਂ ਦੇ ਵਿਆਹ ਕਰਾਉਣੇ ਆ ਅਸੀਂ।
ਉਹ ਗੱਲ ਸੱਚੀ ਹੈ। ਆ ਅਸੀਂ ਜੋੜੀਆਂ ਬਣਾਉਣੀਆਂ ਏ।
ਹਾਂ ਬਸ ਸਾਡੀ ਜੋੜੀ ਐ ਇੰਨੀ।
ਹਾਂ,
ਦੇਖਿਓ ਇੱਧਰ ਹੀ।
ਲਓ ਜੀ ਬਾਈ, ਘਰ ਨੂੰ ਜਾਣ ਦੀ ਤਿਆਰੀ ਆ। ਹਾਂਜੀ ਨਿੰਮਾ ਜੀ, ਵਧੀਆ ਵਿਆਹ ਹੋ ਗਿਆ।
ਹਾਂ, ਵਧੀਆ ਵਿਆਹ ਹੋ ਗਿਆ ਬਾਈ।
ਨਿੰਮੇ ਇੰਨੇ ਲੋਕ ਦੇਖੇ, ਜੀ ਕਰਿਆ ਵਿਆਹ ਨੂੰ?
ਹੈਂ? ਨਹੀਂ ਨਹੀਂ ਬਾਈ, ਮੇਰਾ ਵਿਆਹ ਦਾ ਮੈਂ ਮਨ ਹੀ ਨਹੀਂ।
ਕੀੜਾ ਨਹੀਂ ਹੈਗਾ?
ਨਹੀਂ, ਕੀੜਾ ਆਪਣਾ ਮਰ ਗਿਆ ਉਹਦਾ ਬਾਈ, ਜਵਾਨੀ 'ਚ ਹੁੰਦਾ, ਹੁਣ ਨਹੀਂ।
ਕੀੜਾ ਕਿੱਥੇ ਗਿਆ? ਨਿੰਮਾ ਕਹਿੰਦਾ
ਹੁਣ ਮੇਰੇ 48 ਸਾਲ ਦੀ ਉਮਰ ਹੋ ਗਈ, ਹੁਣ ਵਿਆਹ ਹੀ ਦੇਖੀ ਜਾਣੇ।
ਵਿਆਹ ਵਾਲਾ ਕੀੜਾ ਮਰ ਗਿਆ। ਹਾਂ ਹਾਂ, ਉਹ ਕੀੜਾ ਮਾਰ ਕੇ ਗੇਰਤਾ ਬਾਈ।
ਹੋਰ ਅਸੀਂ ਵਿਆਹ ਖਾਣੇ ਆ, ਲੋਕਾਂ ਦੇ ਕਰਾਉਣੇ ਆ ਨਿਆਣੇ ਜਿਹਦੇ।
ਹੁਣ ਵਿਆਹ ਖਾਣੇ ਆ, ਖਾਣੇ ਆ, ਖਾਣੇ ਕਰਾਉਣਾ ਨਹੀਂ ਹੈਗਾ ਕਰਾਣੇ।
ਹਾਂ,
ਹਾਂ, ਲਓ ਜੀ, ਕਹਿੰਦੇ ਕਿਆ ਗਿਆ ਤੇ ਮੈਂ ਕਿਆ ਦੇਖ ਲਿਆ।
ਭੂੰਡ ਬਹੁਤ ਦੇਰ ਬਾਅਦ ਦੇਖਿਆ, ਆਪਣੇ ਕਿੰਨੇ ਹੁੰਦੇ ਤੇ ਹੁਣ ਆਏ ਨੀ ਇੱਧਰ।
ਤੇ ਕਿੰਨਾ ਟਾਈਮ ਆ ਦੇਖਿਆ ਭੂੰਡ? ਹਾਂ, ਸਾਡੇ ਬਾਈ 4-5 ਸਾਲ ਹੋ ਗਏ ਭੂੰਡ ਬੰਦ ਹੋ ਗਏ, ਅੱਜ ਭੂੰਡ ਦਿਖਿਆ।
ਹਾਂ, ਮਤਲਬ ਇਹ ਪਿਛੜਿਆ ਹੋਇਆ ਪਿੰਡ ਹੈ।
ਜਿਹੜਾ ਭੂੰਡ ਚੱਲਦਾ ਉਰੇ, ਟੈਂਪੂ ਕੋ ਭੂੰਡ ਆ ਇਹਦੇ।
ਹਾਂ, ਭੂੰਡ ਕਹਿੰਦੇ ਆ ਇਹਨੂੰ, ਟੈਂਪੂ ਦੂਸਰਾ ਏ, ਇਹ ਭੂੰਡ ਹੈ।
ਹਾਂ,
ਚੱਲ ਦੋ ਲਾਈਨਾਂ ਹੋਰ ਸੁਣਾ ਦੇ, ਹੋਰ ਗਾਣੇ ਦੀਆਂ ਚੱਕਵੇਂ ਜਿਹੇ ਗਾਣੇ ਦੀ ਸੁਣਾ ਦੇ ਕੋਈ।
ਓ ਕਾਕੇ। ਲਓ ਜੀ, ਘਰ ਆ ਗਏ ਗਾਮੇ ਦੇ ਸਹੁਰਿਆਂ ਪਿੰਡ। ਲਓ ਜੀ ਬਾਈ, 7 ਵਜੇ ਗਾਮੇ ਦੇ ਪਿੰਡ ਮੁੜ ਕੇ ਆਏ। ਹਾਂਜੀ ਨਿੰਮਾ ਜੀ, ਨੀਂਦ ਚ ਹੈ?
ਹੋਰ ਨੀਂਦ ਆਉਂਦੀ ਆ।
ਨਿੰਮੇ ਨੂੰ ਕਹਿੰਦੇ ਨੀਂਦ ਆ ਗਈ। ਨਿੰਮੇ ਨੇ ਗੱਲ ਸੱਚੀ ਕਹੀ ਤੀ, ਕਹਿੰਦਾ 7 ਵਜੇ ਮੁੜਨਾ ਤਾਂ 7 ਵੱਜ ਗਏ।
ਉਹ ਪਤਾ ਮਨੇ ਨੀਂਦ ਆਉਂਦੀ, ਪਤਾ ਕਿਆ, ਥੱਕ ਗਏ ਯਾਰ ਅੱਜ ਤਾਂ।
ਕਹਿੰਦੇ ਅਸੀਂ ਗਾਮੇ ਤੇ ਪਹਿਲਾਂ ਆ ਕੇ ਗਾਮਾ ਹਲੇ ਵੀ ਨਹੀਂ ਆਏ। ਨਿੰਮੇ ਕਿੱਥੇ ਰਹਿ ਗਿਆ?
ਗਾਮਾ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ ਯਾਰ।
ਬਾਈ ਗੱਡੀ ਸਾਡੇ ਮੂਹਰੇ ਮੂਹਰੇ ਆਈ ਹੈ, ਪਤਾ ਨਹੀਂ ਕਿੱਧਰ ਲੰਘ।
ਮੱਥਾ ਟੇਕਣ ਤਾਂ ਨਹੀਂ ਚਲੇ ਗਏ ਕਿਤੇ ਟਿੱਬੀ ਸਾਹਿਬ?
ਲੱਗਦਾ ਤਾਂ ਬਾਈ ਆਇਆ ਵੀ ਮੱਥਾ ਟੇਕਣ,
ਮੈਨੂੰ ਲੱਗਦਾ ਟਿੱਬੀ ਸਾਹਿਬ ਗਏ ਹੋਣੇ ਮੱਥਾ ਟੇਕਣ।
ਸ਼ਾਇਦ ਬਾਈ ਗੁਰਦੁਆਰਾ ਟਿੱਬੀ ਸਾਹਿਬ ਮੱਥਾ ਟੇਕਣ ਗਏ।
ਹੂੰ।
ਚਲੋ ਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ। ਅੱਜ ਦਾ vlog ਇੱਥੇ ਤੱਕ ਤਾਂ। ਕਿਵੇਂ ਰਿਹਾ ਪਿਆ ਫਿਰ ਸਾਨੂੰ ਕਮੈਂਟਾਂ 'ਚ ਦੱਸਿਓ। ਹਾਂਜੀ ਨਿਮਾ ਜੀ, ਚੱਲੀਏ
ਵਧੀਆ, ਪੁਰਾਣੇ ਜ਼ਮਾਨੇ ਦਾ ਵਿਆਹ ਤਾਂ।
ਚੱਲੀਏ।
ਹਾਂ, ਜਿਕਣਾ ਪੁਰਾਣੇ ਜ਼ਮਾਨੇ 'ਚ ਹੋਇਆ ਤਾਂ ਐਕਣਾ ਹੀ ਹੋਇਆ ਬਾਈ।
ਉਹ ਚੀਜ਼ ਹੈ। ਚਲੋ ਜੀ ਠੀਕ ਹੈ, ਸਤਿ ਸ੍ਰੀ ਅਕਾਲ।
ਹੂੰ।